ਕੀ ਕਰਨ ਵਾਸਤੇ ਆਏ ਸੀ ਇੱਥੇ?
ਆਹ ਦਵਾਈ ਲੈ ਕੇ ਮੈਂ ਤਾਂ ਖਾ ਲੈਂਦੀ ਨਹੀਂ ਗੰਢ ਨਹੀਂ ਖੋਲੀ ਮੇਰੇ ਕੋਲੋਂ।
ਥੱਲੇ ਕਰ, ਥੱਲੇ ਕਰ। ਹੂੰ। ਤੇ ਕੀ ਕਿਹਾ ਜਾ ਰਿਹਾ ਇਹਨਾਂ ਦੇ ਵੱਲੋਂ?
ਇਹ ਧੱਕਾ ਹੋਣ ਡਿਆ ਸਾਡੇ ਨਾਲ, ਕਹਿਣਾ ਕੀ ਆ, ਧੱਕਾ ਕਰਨ ਡਏ ਆ।
ਹੂੰ। ਹੂੰ।
ਹੋਰ ਕੀ ਆ।
ਭਾਜੀ, ਸੱਚੀ ਗੱਲ ਦੱਸੋ ਨਾ, ਸਾਡੇ ਵੀ ਸੁਣੋ ਨਾ ਗੱਲ ਬਣਦੀ
ਹੂੰ।
ਤੁਹਾਡੀ ਸੁਣ ਤੇ ਡਏ ਆ ਮਹਾਰਾਜ, ਤੁਸੀਂ ਹੁਣ ਪਸੀਨੇ ਦੇ ਵਿੱਚ
ਜਿਹੜੀ ਉਹ ਕਰੋ।
ਨਹੀਂ, ਜਾਂ ਤੇ ਕੋਈ
ਇਸ
ਸਾਨੂੰ ਇੱਥੇ ਖਿਲਾਰ
ਕੱਪੜਾ
ਤੋਂ ਬਾਅਦ ਤੁਹਾਡੇ
ਕੇ।
ਖਰੀਦਦੇ ਹੋਈਏ ਜਾਂ ਕੋਈ ਕੱਪੜਾ ਖਰੀਦਦੇ ਹੋਈਏ ਜਾਂ ਜੁੱਤੀਆਂ ਖਰੀਦਦੇ ਹੋਈਏ, ਫਿਰ ਤਾਂ ਵੱਖਰੀ ਗੱਲ ਆ।
ਕੋਈ ਆ ਲਗੇ।
ਹਾਂ।
ਇੱਕ ਦਵਾਈ ਦਾ ਮਸਲਾ ਆ।
ਹੂੰ।
ਇੱਕ ਬਿਮਾਰ ਬੰਦੇ ਦੀ ਦਵਾਈ ਲੈਣ ਆਇਆ ਮੁੰਡਾ, ਮੈਂ ਇਹਨੂੰ ਬਦਾਉਣਾ ਸਾਡਾ ਨਾਲ ਲੈ ਕੇ ਆਈ ਆ।
ਆ ਤੇਰੇ ਦਾ ਕੰਮ ਕਰਦਾ। ਆ ਜਾਂਦੀ ਤੁਸੀਂ ਨਾ।
ਤੁਹਾਡਾ ਵੀ ਗੱਡੀ ਨਾਮ ਕੀ ਤੁਹਾਡਾ ਭਾਜੀ?
ਭਾਜੀ, ਗਲਤ ਗੱਡੀ ਲੱਗੀ ਇੱਥੇ। ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਗੱਡੀ ਏਜੰਸੀ ਕਿਹਦੇ ਕੋਲ ਹੈਗੀ ਲਿਆ? ਕਿਹੜੀ ਫਿਰ?
ਜਨਾਬ, ਗੱਲ ਸੁਣੋ ਜੀ, ਆਪਾਂ ਇਹਨਾਂ ਨੂੰ ਤਿੰਨ ਵਾਰ ਆਵਾ- ਆਵਾਜ਼ ਮਾਰੀ ਤੇ ਭਾਈ ਸਾਹਿਬ ਗੱਡੀ ਤੁਹਾਡੀ ਆ, ਲੇਕਿਨ ਇਹਨਾਂ ਨੇ ਜਵਾਬ ਨਹੀਂ ਦਿੱਤਾ।
ਉਹ ਸਭ ਨਹੀਂ ਆਵਾਜ਼ ਸੁਣੀ ਸਾਨੂੰ।
ਮੈਨੂੰ ਗੱਲ ਦਾ ਜਵਾਬ, ਲੇਕਿਨ ਇਹਨਾਂ ਆਵਾਜ਼ ਨਹੀਂ ਦਿੱਤੀ। ਬਾਅਦ ਚ ਆਪਾਂ ਗੱਡੀ ਟੋ ਕੀਤੀ ਆ, ਠੀਕ ਹੈ ਜੀ। ਮਾਤਾ ਜੀ ਵੀ ਅੰਦਰ ਹੀ, ਬਾਹਰ ਵਿੱਚ ਬਾਹਰ ਆਏ ਮਾਤਾ ਜੀ, ਅਸੀਂ ਖੁਦ ਕਿਹਾ ਤੇ ਗੱਡੀ ਵਿੱਚ ਮਾਤਾ ਜੀ ਤੁਸੀਂ ਬੈਠੋ, ਠੀਕ ਆ।
ਨਹੀਂ, ਇਹ ਤੇ ਪ੍ਰਾਹੁਣਾ
ਇਹ ਸਰ ਕਹਿ ਰਹੇ ਆ ਕਿ ਮੈਂ ਕਿਸੇ ਅਫਸਰ ਨਾਲ ਤੁਹਾਡੀ ਹੁਣੇ ਗੱਲ ਕਰਾ ਦਿੰਦਾ ਵਾ।
ਪ੍ਰਾਹੁਣਾ ਮੇਰੇ ਨਾਲ ਪ੍ਰਾਹੁਣਾ ਮੇਰੇ ਨਾਲ ਆ।
ਬਸ ਇੰਨੀ ਗੱਲ ਹੈ ਜੀ, ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ ਨਹੀਂ।
ਭਾਜੀ, ਇਹ ਕ- ਕਿਹੜੀ ਕੰਪਨੀ ਦੀ ਹੈਗੀ ਆ ਟੋ ਵੈਨਾ ਇਹ ਤਾਂ ਦੱਸੋ।
ਕਿਹੜੀ ਫਰਮ ਦੀ ਗੱਡੀ ਆ?
ਇਹ ਸੀਜ਼ਨ ਪ੍ਰੋਬਲਮ।
ਨਹੀਂ, ਤੁਸੀਂ ਗੱਡੀ ਚਲਾਉਂਦੇ
ਤੇ ਫਿਰ ਤੁਸੀਂ
ਤੇ ਫਿਰ ਧੱਕਾ ਨਾ ਕਰੋ ਤੁਸੀਂ, ਕੰਪਨੀ
ਪਏ ਹੋ ਗੁਰਪ੍ਰੀਤ ਸਿੰਘ।
ਫਿਰ ਤੁਸੀਂ ਆਪਣੇ ਨੂੰ ਲੈ ਕੇ ਆਏ ਗੱਡੀ?
ਕੋਈ ਧੱਕਾ ਨਹੀਂ ਕਰਦੇ ਪਏ ਜੀ ਅਸੀਂ ਅਸੀਂ ਕਦਾ
ਨਾਂ ਦੱਸੋ। ਨਹੀਂ ਨਹੀਂ, ਤੇ ਫਿਰ ਤੁਸੀਂ ਪ੍ਰਾਈਵੇਟ ਦੀ ਧੱਕਾ ਕਰਨ ਡਏ ਹੋ।
ਕਿਹੜੀ ਫਰਮ ਆ?
ਕਾਹਦਾ ਧੱਕਾ ਕੀਤਾ?
ਜੇ ਕਿ ਮ- ਜੇ ਕਿ ਫਰਮ ਦੀ ਇਹ ਨਾਂ ਤਾਂ ਦੱਸੋ।
ਕੋਈ ਜ਼ਬਰਦਸਤੀ ਗੱਡੀ ਟੋ ਕੀਤੀ ਤੁਹਾਡੀ?
ਇਹ ਭਲਾ ਕੀ ਗੱਲ ਹੋਈ?
ਮੈਨੂੰ ਨਹੀਂ ਪਤਾ ਨਾ।
ਕਿਉਂ ਨਹੀਂ ਨਾਂ ਪਤਾ?
ਆ ਵੇਖੋ, ਬੋਲ ਚਾਲ, ਬੋਲ ਚਾਲ
ਭਾਜੀ ਫਿਰ ਆਪਾਂ
ਨਾਮ ਨਹੀਂ ਪਤਾ।
ਵੇਖੋ
ਨਹੀਂ ਨਹੀਂ,
ਜੇ
ਕਿੱਦਾਂ ਦਾ ਤੁਹਾਡਾ।
ਇਹ ਕਿਹੜੀ ਫਰਮ ਦੇ ਵਿੱਚ ਟੋਹ ਕਿਉਂ ਲਾਈ ਆ?
ਤੁਹਾਡੀ ਗੱਡੀ ਨਹੀਂ ਕਿਸੇ ਫਰਮ ਦੀ ਹੈਗੀ ਤੇ ਤੁਸੀਂ ਟੋਹ ਕਿੱਦਾਂ ਕਰ ਲਈ?
ਇਹ ਕਿਹੜੀ ਫਰਮ ਦੀ ਗੱਡੀ ਹੈ? ਕਿਉਂ ਟੋਹ ਕੀਤੀ ਆ? ਉਹਨਾਂ ਦੱਸੋ, ਫਰਮ ਤੋਂ ਪੁੱਛਦੇ ਪਏ।
ਗੱਡੀ ਫਰਮ ਦਾ ਨਾਂ ਦੱਸ।
ਉਹ ਕਹਿੰਦੇ ਬਾਅਦ ਸਾਡਾ ਚਲਾਨ ਕਰ ਦੋ।
ਨਾਰਮਲ
ਚਲਾਨ ਕਰਦੇ ਯਾਰ,
ਫਰਮ ਦੱਸੋ ਨਾ, ਫਰਮ ਕਿਉਂ ਨਹੀਂ ਦੱਸੋਗੇ?
ਜਿਹੜੀ ਗੱਲ ਹੈਗੀ ਭਾਜੀ, ਮੈਂ
ਫਰਮ ਤੇ ਦੱਸੋ,
ਕਰ ਚਲਾਨ ਯਾਰ।
ਤੁਹਾਨੂੰ ਉਹ ਦੱਸਤੀ ਆ। ਇੱਕ ਮਿੰਟ ਸਰ, ਬੋਲਣ।
ਇਹ ਗੱਲ ਥੋੜਾ ਕੋਈ ਫਰਮ ਦਾ ਨਾਂ ਦੱਸ,
ਫਰਮ ਕਿਹੜੀ ਹੈ?
ਜਿਹੜੀ ਗੱਲ ਅਸੀਂ ਦੱਸਤੀ ਆ, ਠੀਕ ਹੈ।
ਕਿਹੜੀ ਫਰਮ ਦੀ ਗੱਡੀ ਆ? ਕੋ ਮੈਡੀਸਨ ਆ।
ਕਿੰਨਾ ਸਮਾਂ ਹੈ ਇੱਥੇ ਖੜੇ?
ਪੰਜ ਮਿੰਟ ਹੋਏ ਸਾਰੇ ਜੀ।
ਹੂੰ।
ਭਾਜੀ, ਮਾਤਾ ਜੀ ਵਿੱਚ ਬੈਠੇ ਆ, ਗੱਡੀ ਲਾ ਲਈ ਇਹਨਾਂ ਨੇ ਟੋ ਤੇ।
ਹਾਂਜੀ ਹਾਂਜੀ।
ਕੋਈ ਮਾਤਾ ਜੀ ਵਿੱਚ ਨਹੀਂ ਬੈਠੇ ਜੀ, ਮਾਤਾ ਜੀ ਅੰਦਰ ਹੀ।
ਹੁਣ ਵਿੱਚ ਹੀ ਬੈਠੇ ਆ, ਉਹਨੇ ਵਿੱਚ ਹੀ ਬੈਠੇ ਆ।
ਤੇ ਆਪਾਂ ਇਹਨਾਂ ਨੂੰ ਆਵਾਜ਼ ਦਿੱਤੀ ਕਿ ਤੁਹਾਡੀ ਗੱਡੀ ਆ, ਇਹਨਾਂ ਨੇ ਆਵਾਜ਼ ਨਹੀਂ ਸਾਡੀ,
ਮੈਂ ਤਾਂ ਇਹਨਾਂ ਨੂੰ ਮੈਂ ਤਾਂ ਇਹਨਾਂ ਨਾਲ ਗੱਲ ਵੀ ਕਰਾਤੀ ਆ।
ਹੂੰ।
ਇਹਨਾਂ ਨੇ ਜਵਾਬ ਨਹੀਂ ਦਿੱਤਾ ਗੱਲ ਦਾ।
ਹੂੰ।
ਅਸੀਂ ਦੋ ਵਾਰੀ ਆਵਾਜ਼ ਦਿੱਤੀ ਆ ਕਿ ਗੱਡੀ ਤੁਹਾਡੀ ਆ, ਕੋਈ ਜਵਾਬ ਨਹੀਂ ਦਿੱਤਾ। ਫੇਰ ਗੱਡੀ ਪਾਈ ਅਸੀਂ।
ਕਿਹੜੀ ਕੰਪਨੀ ਕੋ ਕਿਹੜੀ ਕੰਪਨੀ ਕੋ ਗਿਆ ਠੇਕਾ ਤੁਹਾਡਾ?
ਮਾਤਾ ਜੀ ਬਾਅਦ ਚ ਆ ਕੇ ਬੈਠੇ ਆ ਜੀ।
ਠੇਕਾ ਕਿਹੜੀ ਕੰਪਨੀ ਕੋ ਵਾ ਭਾਜੀ?
ਪੰਜਾਬ ਪੁਲਿਸ ਦਾ ਲੋਗੋ ਵੀ ਵੇਖੋ ਲਾਇਆ।
ਧੱਕੇਸ਼ਾਹੀ।
ਧੱਕਾ ਚਾਹੀਏ ਨਾ, ਕੋਈ ਨਹੀਂ।
ਹੈਲੋ।
ਗਲਤ ਕਿਉਂ ਬੋਲਦੇ ਆ?
ਤੇ ਮੈਂ ਤਾਂ ਵੈਸੇ ਨਹੀਂ ਡਿਆ, ਮੈਂ ਤਾਂ ਕਹਿੰਦਾ ਬਜ਼ੁਰਗ ਨੇ, ਜਾਣ ਦੋ, ਦਵਾਈ ਲੈਣ ਆਏ ਆ।
ਗਲਤ ਜਾਣਕਾਰੀ ਦੇ ਰਹੇ ਆ।
ਖੁਦ ਕਿਹਾ ਬਜ਼ੁਰਗ ਬਾਹਰ ਖੜੇ, ਭਾਲੋ।
ਹਾਂ,
ਮੈਂ ਤਾਂ ਇਹੋ ਹੀ ਕਹਿਤਾ ਵਿੱਚ ਵੀ ਚਲ
ਅਸੀਂ ਆਪ ਕਿਹਾ ਇਹਨਾਂ
ਬਜ਼ੁਰਗ ਬਾਹਰ ਖੜੇ ਨੇ,
ਗਰਮੀ ਹੈ, ਜਾਣ ਦੋ।
ਨੂੰ।
ਭਾਲੋ।
ਧੰਨਵਾਦ। ਨਹੀਂ, ਮੈਂ ਤਾਂ ਗੱਲ ਹੀ ਨਹੀਂ ਕਰਨ ਡਿਆ। ਮੈਂ ਤਾਂ ਇਹੋ ਹੀ ਆਖਾ ਆਪ ਦਫ਼ਤਰ ਜਾ ਕੇ ਲੱਗਾ।
ਮੀਡੀਆ ਨੂੰ ਕੋਈ ਗਲਤ ਜਾਣਕਾਰੀ ਦੇ ਰਹੇ ਹੋ ਤੁਸੀਂ
ਚਲੋ ਠੀਕ।
ਯਾਰ, ਮੀਡੀਆ ਨੂੰ ਕੋਈ ਗਲਤ ਜਾਣਕਾਰੀ ਦੇ ਰਹੇ ਹੋ।
ਮੀਡੀਆ ਨੂੰ ਕਿਉਂ ਗਲਤ ਜਾਣਕਾਰੀ? ਉਹਨਾਂ ਨੇ ਦੱਸੋ ਨਾ ਫਿਰ ਇਹਨਾਂ ਮਤਲਬ।
ਮਹਾਰਾਜ, ਮੀਡੀਆ ਨੂੰ ਮੈਂ ਕੀ ਕਰਾਂ, ਦੱਸੋ?
ਉਹਨਾਂ ਕੋਲ ਲਿਆਓ, ਉਹਨਾਂ ਕੋਲ ਲਿਆ।
ਤੁਹਾਡੀ ਮੈਂ ਮੈਂ
ਗੱਲ ਕਿਹਨੂੰ, ਸਹੀ ਗੱਲ ਦੱਸੋ ਨਾ, ਕੀ ਗੱਲ ਹੋਈ ਆ? ਗੱਡੀ
ਚਲੋ
ਮੜੀ ਲੱਭਾ
ਖਾਲੀ,
ਠੀਕ ਯਾਰ, ਤੁਸੀਂ
ਲੱਭ।
ਤੁਸੀਂ ਕਹਿੰਦੇ ਵਿੱਚੇ ਮਾਤਾ ਦੀ ਬੈਠੇ ਨੂੰ ਚੁੱਕ ਲਿਆ ਗੱਡੀ ਦੇ, ਇਹ ਕਿਹੜੀ ਗੱਲ ਹੋਈ?
ਉਹ ਲੈਪੜ ਫੜੋ ਤੁਮੜੀ।
ਗਲਤ ਬੋਲਦੇ ਨਾ ਤੁਸੀਂ। ਪਰ ਕਹਿਤਾ ਮੈਂ ਕੀ ਕਰਨਾ?
ਮੀਡੀਆ ਨੂੰ ਬੋਲੋ, ਗੱਡੀ ਖਾਲੀ, ਕੋਈ ਮਾਤਾ ਨਹੀਂ ਵਿੱਚ ਬੈਠੀ, ਤੇ ਅਸੀਂ ਤੁਹਾਨੂੰ ਆਵਾਜ਼ ਵੀ ਦਿੱਤੀ ਆ।
ਮੈਂ ਤਾਂ ਮੀਡੀਆ ਨੂੰ ਕੀ ਕਰਾਂ?
ਨਾ ਤੁਸੀਂ ਗਲਤ ਜਾਣਕਾਰੀ ਦੇ ਰਹੇ ਹੋ ਤੇ ਤੁਸੀਂ ਗਲਤ ਕੋਈ
ਹੁਣ ਮੀਡੀਆ ਨੇ ਫੋਟੋ ਬਣਾਉਣੀ ਬਣਾਉਣੀ ਹੈ। ਤੁਸੀਂ ਤਾਂ ਮੈਡੀਸਨ ਵਾਲੇ ਨੂੰ ਤੁਹਾਨੂੰ ਮੈਂ ਤੁਹਾਡਾ ਤਰਲਾ ਲੈ ਲਿਆ ਆ ਵੀ ਮੈਡੀਸਨ ਲੈਣ ਆਏ ਆ, ਅਸੀਂ
ਕੋਈ ਕਰਨਾ ਨਹੀਂ ਲਿਆ।
ਠੀਕ ਹੈ ਜੀ।
ਚੱਲੇ ਆ, ਗੱਲ ਮੁੱਕੀ ਤੁਹਾਡਾ ਗੱਲ ਤਾਂ ਕੋਈ ਹੈਗੀ ਨਹੀਂ।
ਉਹ ਕਰ ਲੋ ਕੇ ਬਹੁਤ ਧਿਆਨ ਰੱਖਣਾ।
ਨਹੀਂ ਜਾਣ ਕੇ ਬਹਿਸ ਬਾਜ਼ੀ ਪੈਣ ਦੇ।
ਮੇਰਾ।
ਸਾਨੂੰ ਯਾਰ ਝੂਠਾ ਕਰੀ
ਉਹਨਾਂ ਮੇਰੀ ਗੱਡੀ
ਨਹੀਂ ਨਹੀਂ, ਮੈਂ ਦੱਸ ਕੀ ਕਹਿ ਤਾ
ਬਾਬਾ ਜੀ ਦੇ ਵੱਲ ਮੂੰਹ ਥੱਲੇ ਵੱਲ ਮੂੰਹ ਕਰਕੇ ਕਹਿ ਦੋ
ਨਹੀਂ ਕਰਨੇ ਚਾਹੀਦਾ
ਨਹੀਂ ਨਹੀਂ,
ਅਸੀਂ ਮਾਤਾ ਬਾਹਰ ਖੜੀ ਹੀ ਨਹੀਂ ਪਾਇਆ।
ਵੜਦਾ ਕੋਈ ਵੇਖ।
ਚਲ ਮਾਤਾ ਬਾਹਰ ਹੀ ਆ, ਮੈਂ ਬਾਅਦ ਚ ਬਿਠਾਇਆ ਪਰ
ਹਾਂ।
ਮੈਂ ਕਿਹਾ ਨਾ
ਦੱਸ ਹਾਂ, ਤੇ ਫਿਰ ਭਾਵੇਂ ਬਾਅਦ ਚ ਹੀ ਬੈਠੇ ਨੇ, ਪਰ ਬੈਠੇ ਵੀ ਹੈਗੇ ਨੇ ਵਿੱਚ।
ਮਣੀ ਅੱਗੇ ਨਾ।
ਤੁਸੀਂ ਮਾਤਾ ਜੀ ਬਾਹਰ ਖੜੇ ਰਹੇ ਕਿ ਤੁਹਾਨੂੰ ਮੈਂ ਕੀ ਕਿਹਾ ਕਿ ਮਾਤਾ ਜੀ ਨੂੰ ਗੱਡੀ ਵਿੱਚ ਪਾਓ, ਕਿਹਾ ਕਿ ਨਹੀਂ ਕਿਹਾ?
ਹਾਂ, ਥੋੜੇ ਕੋਲੇ ਨੇ ਗਰਮੀ ਹੁੰਦਾ ਤਾਂ ਗੱਡੀ ਤੇ ਕਰਾਂ।
ਉਹ ਗੱਡੀ ਉਹਦਾ ਕੰਮ ਆ ਮਾਤਾ ਜੀ ਸਟਾਰਟ ਕਰਨਾ।
ਹਾਂ।
ਇਹ ਮੇਰੇ ਅਸੀਂ ਤੇ ਦਸ ਮਿੰਟ ਹੋਏ ਦਵਾਈ ਲਿਆ ਤੇ ਤੂੰ ਸਾਨੂੰ
ਪੰਜ ਮਿੰਟ ਹੋਏ ਸਾਰੇ ਦਵਾਈ ਲੈਂਦਿਆਂ ਨੂੰ, ਮੈਂ ਤਾਂ ਤਰਲਾ ਵੀ ਤੁਹਾਡਾ ਮਾਰਿਆ ਵੀ ਜਾਣ ਦੋ।
ਅਸੀਂ ਗੁਨਾਹ ਕੀਤਾ ਗੱਡੀ ਦੋ ਕਰਦੇ ਤੋਂ।
ਤੁਸੀਂ ਬਾਹਰ ਖੜੇ, ਮੈਂ ਕਿਹਾ ਕਿ ਨਹੀਂ ਬਹਿ ਜਾਓ ਮਾਤਾ ਜੀ ਅੰਦਰ?
ਨਹੀਂ, ਬਹਿ ਜਾਓ ਤੇ ਬਹਿ ਜਾਓ ਤੇ ਆਖਿਆ ਆਹ ਸਾਡੇ ਕੋਈ ਤੋਰ ਦੇ ਕਹਿੰਦੇ।
ਮਾਤਾ ਜੀ, ਗੱਡੀ ਤੁਹਾਡੀ ਸੜ ਦੇਣੀ, ਆਪਾਂ ਕਿਤੇ ਨਹੀਂ ਲੈ।
ਕੁਛ ਹੈਗਾ
ਭਾਜੀ,
ਕਿੱਥੇ ਲਾਇਸੈਂਸ?
ਸਭ ਤੋਂ ਆਓ ਤੁਹਾਨੂੰ ਵਿਖਾਨੇ।
ਚੈੱਕ ਕਰਾਓ ਲਾਇਸੈਂਸ।
ਕਿੱਥੇ ਇਹ?
ਹੁਣੇ ਵਿਖਾਓ ਭਾਜੀ,
ਨਹੀਂ
ਉਹ ਪੁਲਿਸ ਲੈ
ਤੁਸੀਂ ਇਸ ਬੰਦੇ ਕੋਲ ਲਾਇਸੈਂਸ ਹੈਗਾ ਕਿ ਨਹੀਂ?
ਨਹੀਂ, ਇਹ ਕਾਗਜ਼ ਉੱਥੇ ਬੈਠੇ ਥਾਣੇ ਪਏ ਆ।
ਇਹ ਪੁਲਿਸ ਥਾਣਾ ਹੀ ਆ।
ਨਹੀਂ,
ਜੇ ਸਾਡਾ ਲਾਇਸੈਂਸ ਜਮਾ ਹੋ ਸਕਦਾ, ਤੁਹਾਡਾ ਲਾਇਸੈਂਸ ਕਿੱਥੇ ਆ?
ਹਾਂ ਤਾਂ ਮੇਰਾ ਜਮਾ ਉੱਥੇ।
ਕਿੱਥੇ ਜਮਾ ਦਿਓ।
ਵਿਖਾਓ।
ਤਾਂ ਗੱਡੀ ਕਿੱਦਾਂ ਚੱਲਦੀ ਭਾਈ ਸਾਹਿਬ?
ਹੈਲੋ ਭਾਜੀ, ਦਫ਼ਤਰੇ ਉਹ ਸਰ ਸਾਡੇ ਇੰਸ਼ੋਰੈਂਸ, ਆਰਸੀ ਸਭ ਕੁਛ ਉਹ ਉੱਥੇ ਜਮਾ ਕਰ ਲੈਂਦੇ ਆ।
ਉਧਰ ਵੀ ਮਾਰੋ ਕੈਮਰਾ, ਪਿਛਲੇ ਬੰਨੇ ਵੀ ਮਾਰੋ। ਨਹੀਂ ਮਾਰੋ ਨਾ ਪਿਛਲੇ ਬੰਨੇ, ਉਹ ਸਾਹਮਣੇ ਨੋ ਪਾਰਕਿੰਗ ਦਾ ਬੋਰਡ ਲੱਗਾ, ਉਹਦੇ ਉੱਧਰ ਕਿਉਂ ਨਹੀਂ ਮਾਰਦੇ?
ਜਦੋਂ ਗੱਡੀ ਚਾਹੀ ਉੱਧਰ ਵੀ ਮਾਰੋ ਨਾ,
ਉੱਧਰ ਮਾਰੋ ਕੈਮਰਾ, ਨੋ ਪਾਰਕਿੰਗ ਦਾ ਬੋਰਡ ਲੱਗਾ ਆ।
ਉਹ ਵੀ ਵੇਖੋ ਨਾ ਭਾਜੀ, ਨੋ ਪਾਰਕਿੰਗ ਬੋਰਡ ਲੱਗਾ ਆ, ਉਹ ਵੀ ਆਪਣੇ ਬੰਨੇ।
ਭਾਜੀ, ਰੂਲ ਸਹੀ ਹੈ, ਤੁਸੀਂ ਗੱਡੀ ਚੁੱਕ ਲਈ, ਤੁਸੀਂ ਆਪਣਾ ਲਾਇਸੈਂਸ ਤੇ ਵਿਖਾ ਦਿਓ।
ਹਾਂਜੀ ਭਾਜੀ, ਲਾਇਸੈਂਸ ਮੇਰਾ ਦਫ਼ਤਰੇ ਆ, ਆਰਸੀ,
ਨਹੀਂ, ਤੁਸੀਂ ਉੱਧਰ ਕਿਉਂ ਨਹੀਂ ਮਾਰਦੇ ਸ਼੍ਰੀਮਾਨ ਜੀ? ਇੱਧਰ ਮਾਰੋ ਕੈਮਰਾ, ਨੋ ਪਾਰਕਿੰਗ।
ਸ਼੍ਰੀਮਾਨ ਜੀ, ਆਓ ਅੱਗੇ, ਤੁਹਾਨੂੰ ਲੈ ਕੇ ਆਨੇ ਵਿੱਚ ਆਇਓ।
ਇੰਸ਼ੋਰੈਂਸ, ਪ੍ਰਦੂਸ਼ਣ।
ਹਾਂਜੀ, ਦੱਸੋ ਜੀ, ਇੱਧਰ ਹੋ ਜਾਓ।
ਇਹ ਤਾਂ ਨੋ ਪਾਰਕਿੰਗ ਦਾ ਬੋਰਡ ਲੱਗਾ ਹੈ।
ਹਾਂਜੀ, ਕਿਹੜਾ ਜੀ?
ਨੋ ਪਾਰਕਿੰਗ ਦੇ ਵਿੱਚ ਗੱਡੀ ਚੁੱਕੀ ਹੈ।
ਹਾਂ
ਨੋ ਪਾਰਕਿੰਗ ਦਾ ਸ਼੍ਰੀਮਾਨ ਜੀ ਬੋਰਡ ਲੱਗਾ ਵਾ।
ਹੂੰ ਹੂੰ
ਪਰ ਇਹ ਮੈਡੀਕਲ ਵਾਲਿਆਂ ਨੇ ਮਨਾ ਕੀਤਾ ਇੱਥੋਂ ਗੱਡੀ ਲਾਉਣ ਨੂੰ।
ਮੈਡੀਕਲ ਵਾਲੇ ਕਹਿੰਦੇ ਸਾਨੂੰ ਕੋਈ ਨਹੀਂ ਚਾਹੀਦੀ, ਨੋ ਪਾਰਕਿੰਗ ਦਾ ਬੋਰਡ ਲੱਗਾ, ਇੱਥੋਂ ਗੱਡੀ ਚੁੱਕਣੀ ਚੁੱਕਣੀ।
ਹਾਂ
ਅੱਛਾ, ਇੱਥੋਂ ਗੱਡੀ ਚੱਲੀ।
ਹਾਂਜੀ,
ਹੂੰ।
ਉਹਨਾਂ ਨੂੰ ਬੁਲਾ ਯਾਰ, ਉਹ ਵੀ ਅਹ, ਉਹ ਉਹ ਬੁਲਾ।
ਹਾਂਜੀ, ਉਹ ਗੱਡੀਆਂ ਉਹ ਵੀ ਲੱਗੀਆਂ ਪਈਆਂ ਜੇ ਸਾਹਮਣੇ, ਉਹ ਵੀ ਚੱਕ ਆਉਂਦੇ ਆ।
ਉਹ ਉੱਤੇ ਲੱਗੀਆਂ ਹੋਈਆਂ ਨੇ, ਗੱਡੀ ਲੱਗੀ ਆ। ਉਹ ਵੀ ਅੰਦਰ ਦੁਕਾਨਦਾਰ ਨੂੰ ਆਵਾਜ਼ ਦਿੱਤੀ ਹੈ ਕਿ ਇਹ ਗੱਡੀ ਕਿਹਦੀ ਹੈਗੀ, ਕਿਹਦੀ ਹੈਗੀ, ਕੋਈ ਨਹੀਂ ਬੋਲਿਆ। ਜਦੋਂ ਅਸੀਂ ਗੱਡੀ ਪਾ ਲਈ, ਇਹ ਸ਼੍ਰੀਮਾਨ ਜੀ ਆਏ ਨੇ, ਕਹਿੰਦੇ ਨੇ ਕਿ ਗੱਡੀ ਮੈਂ ਤੁਹਾਡੀ ਤੇ ਅਫਸਰਾਂ ਨਾਲ ਗੱਲ ਕਰਾਂਗੀ ਤੇ ਖਲੋ ਜਾ। ਮਾਤਾ ਸ਼੍ਰੀ ਇੱਥੇ ਖੜੇ ਸੀਗੇ ਤੇ ਮਾਤਾ ਸ਼੍ਰੀ ਨੂੰ ਕਿਹਾ ਅੰਦਰ ਬਹਿ ਜਾਓ, ਗੱਡੀ ਵਿੱਚ ਪਾ ਦਿਓ, ਇਹ ਬਜ਼ੁਰਗ।